ਤਾਂ ਘਰ ਦੇ ਵਿੱਚ ਵੜ ਕੇ ਇੱਕ ਬਜ਼ੁਰਗ ਔਰਤ ਦਾ ਕਤਲ ਕਰ ਦਿੱਤਾ ਗਿਆ। ਇਹ ਬਜ਼ੁਰਗ ਔਰਤ ਆਪਣੇ ਪਤੀ ਦੇ ਨਾਲ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਤਾਂ ਬਜ਼ੁਰਗ ਜੋੜਾ ਜਿਹੜਾ ਕਿ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ ਤੇ ਇਸ ਬਜ਼ੁਰਗ ਜੋੜੇ ਦੇ ਵਿੱਚੋਂ ਬਜ਼ੁਰਗ ਔਰਤ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੁਝ ਅਣਪਛਾਤੇ ਬੰਦੇ ਚੋਰੀ ਦੀ ਨੀਅਤ ਦੇ ਨਾਲ ਘਰ ਦੇ ਅੰਦਰ ਦਾਖਲ ਹੋਏ। ਜਿਵੇਂ ਹੀ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਹਨਾਂ ਬੰਦਿਆਂ ਦੇ ਵੱਲੋਂ ਇਸ ਬਜ਼ੁਰਗ ਜੋੜੇ ਨੂੰ ਬੰਦੀ ਬਣਾ ਲਿਆ ਜਾਂਦਾ, ਜਿਸ ਤੋਂ ਬਾਅਦ ਬਜ਼ੁਰਗ ਔਰਤ ਦਾ ਕਿਹਾ ਜਾ ਰਿਹਾ ਕਿ ਗਲਾ ਦੱਬ ਕੇ ਉਸ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਤਾਂ ਘਰ ਦੀਆਂ ਜਿੰਨੀਆਂ ਵੀ ਅਲਮਾਰੀਆਂ ਸੀ, ਜਿੰਨੇ ਵੀ ਬੈੱਡ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਫਿਰੋਲਿਆ ਹੋਇਆ ਸੀ। ਤਾਂ ਲੁੱਟ ਦੀ ਨੀਅਤ ਦੇ ਨਾਲ ਕੁਝ ਅਣਪਛਾਤੇ ਬੰਦੇ ਨੇ ਜਿਹੜੇ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਬਜ਼ੁਰਗ ਔਰਤ ਦਾ ਕਤਲ ਆ ਜਿਹੜਾ ਉਹਨਾਂ ਬੰਦਿਆਂ ਦੇ ਵੱਲੋਂ ਕਰ ਦਿੱਤਾ ਜਾਂਦਾ। ਤਾਂ ਇਸ ਬਜ਼ੁਰਗ ਜੋੜੇ ਦੇ ਜਿਹੜੇ ਬੱਚੇ ਸੀ ਉਹ ਵਿਦੇਸ਼ ਦੇ ਵਿੱਚ ਰਹਿੰਦੇ ਸੀ ਤੇ ਇਹ ਬਜ਼ੁਰਗ ਜੋੜਾ ਜਿਹੜਾ ਉਹ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ। ਤਾਂ ਬੀਤੀ ਰਾਤ ਕੁਝ ਅਣਪਛਾਤੇ ਬੰਦੇ ਨੇ ਜਿਹੜੇ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ ਲੁੱਟ ਦੀ ਨੀਅਤ ਦੇ ਨਾਲ। ਤਾਂ ਲੁੱਟ ਦੀ ਨੀਅਤ ਦੇ ਨਾਲ ਜਿਵੇਂ ਹੀ ਉਹ ਬੰਦੇ ਘਰ ਦੇ ਅੰਦਰ ਦਾਖਲ ਹੋਏ ਤਾਂ ਉਸ ਤੋਂ ਬਾਅਦ ਉਹਨਾਂ ਬੰਦਿਆਂ ਦੇ ਵੱਲੋਂ ਉਸ ਬਜ਼ੁਰਗ ਜੋੜੇ ਨੂੰ ਬੰਨ੍ਹ ਲਿਆ ਜਾਂਦਾ, ਜਿਸ ਤੋਂ ਬਾਅਦ ਬਜ਼ੁਰਗ ਔਰਤ ਦਾ ਕਤਲ ਕਰ ਦਿੱਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਗਲਾ ਦੱਬ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਹੋਇਆ ਹੈ। ਪੁਲਿਸ ਨੇ ਮ੍ਰਿਤਕ ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ ਕਿ ਉਸ ਬਜ਼ੁਰਗ ਨੂੰ ਕਿਸ ਤਰ੍ਹਾਂ ਮਾਰਿਆ ਗਿਆ। ਤਾਂ ਬਜ਼ੁਰਗ ਔਰਤ ਦਾ ਕਤਲ ਆ ਜਿਹੜਾ ਉਹ ਘਰ ਦੇ ਵਿੱਚ ਵੜ ਕੇ ਕੀਤਾ ਗਿਆ। ਤਾਂ ਇਹ ਮਾਮਲਾ ਜਿਹੜਾ ਉਹ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਇੱਕ ਬਜ਼ੁਰਗ ਔਰਤ ਦਾ ਘਰ ਦੇ ਵਿੱਚ ਵੜ ਕੇ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗਲਾ ਘੋਟ ਕੇ ਉਸ ਬਜ਼ੁਰਗ ਔਰਤ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਕਿਹਾ ਜਾ ਰਿਹਾ ਹੈ ਕਿ ਲੁੱਟ ਦੀ ਨੀਅਤ ਦੇ ਨਾਲ ਕੁਝ ਬੰਦੇ ਨੇ ਜਿਹੜੇ ਉਹ ਘਰ ਦੇ ਅੰਦਰ ਦਾਖਲ ਹੋਏ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਬਜ਼ੁਰਗ ਜੋੜਾ ਜਿਹੜਾ ਉਹ ਘਰ ਦੇ ਵਿੱਚ ਇਕੱਲਾ ਰਹਿੰਦਾ। ਤਾਂ ਲੁੱਟ ਦੀ ਨੀਅਤ ਦੇ ਨਾਲ ਜਿਵੇਂ ਉਹ ਬੰਦੇ ਘਰ ਦੇ ਅੰਦਰ ਦਾਖਲ ਹੋਏ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹਨਾਂ ਬਜ਼ੁਰਗ ਜੋੜੇ ਨੂੰ ਬੰਨ੍ਹ ਲਿਆ ਜਾਂਦਾ ਹੈ। ਬੰਨ੍ਹਣ ਤੋਂ ਬਾਅਦ ਬਜ਼ੁਰਗ ਔਰਤ ਦਾ ਕਿਹਾ ਜਾ ਰਿਹਾ ਹੈ ਕਿ ਗਲਾ ਘੋਟ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਜਿਸ ਤੋਂ ਬਾਅਦ ਹੁਣ ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚਦੀ ਆ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਤਾਂ ਪੁਲਿਸ ਹੁਣ ਭਾਲ ਕਰ ਰਹੀ ਆ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਲੁੱਟ ਦੀ ਨੀਅਤ ਦੇ ਨਾਲ ਘਰ ਦੇ ਅੰਦਰ ਦਾਖਲ ਹੋਏ ਬੰਦਿਆਂ ਨੇ ਇੱਕ ਬਜ਼ੁਰਗ ਔਰਤ ਦਾ ਕਤਲ ਕਰ ਦਿੱਤਾ।
ਬੀਤੀ ਰਾਤ ਪਿੰਡ ਵਨਵਾਲਾ ਹਨਵੰਤਾ ਵਿਖੇ ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ, ਉਹਦਾ ਮਰਡਰ ਕਰ ਦਿੱਤਾ। ਇਹ ਸੂਚਨਾ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹਰ ਤਰ੍ਹਾਂ ਦੇ ਐਂਗਲਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਨਿਰਭੈ ਸਿੰਘ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ। ਨਿਰਭੈ ਸਿੰਘ ਦੇ ਕਹਿਣ ਮੁਤਾਬਕ ਤਿੰਨ ਬੰਦੇ ਉਹਨੇ ਦੇਖੇ ਅੰਦਰ ਆਏ, ਹੱਥ ਪੈਰ ਬੰਨ੍ਹ ਦਿੱਤੇ ਗਏ।
ਹੂੰ ਹੂੰ
ਹਜੂਰ ਸਿੰਘ ਹਜੂਰ ਸਿੰਘ ਦੇ ਹੱਥ, ਨਿਰਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ।
ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਆ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਹੂੰ
ਕੁਛ ਨਹੀਂ ਕਹਿ ਸਕਦੇ ਜੀ, ਹਾਲੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਉਹਦੇ ਦੋਨਾਂ ਕੰਨਾਂ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਜ਼ਾਹਰਾ ਤੌਰ ਤੇ ਕੋਈ ਸੱਟ ਨਹੀਂ ਲੱਗ ਰਹੀ ਵੀ।
ਜੀ।
ਉਹ ਪਰਿਵਾਰ ਹਾਲੀ ਚੈੱਕ ਕਰਕੇ ਘਰ ਦੀ ਫਰੋਲਾ ਫਰਾਲੀ ਜ਼ਰੂਰ ਹੋਈ ਹੈ, ਬਾਕੀ ਸਮਾਨ ਦਾ ਚੈੱਕ ਕਰਕੇ ਉਹ ਬਾਅਦ ਚ ਦੱਸਣਗੇ ਵੀ ਕੀ ਕੀ ਸਮਾਨ ਗਿਆ, ਕੀ ਕੀ। ਮੀਆਂ ਬੀਬੀ ਰਹਿ ਰਹੇ ਸੀਗੇ।
ਜੀ।
ਜਿਹੜਾ ਨਿਰਭੈ ਸਿੰਘ ਸੀ, ਇਹਦੀ ਏਜ ਕਰੀਬ ਬਿਆਸੀ ਸਾਲ ਹੈ। ਜਿਹੜੀ ਮਾਤਾ ਜਿਹਦਾ ਮਰਡਰ ਹੋਇਆ, ਇਹਦੀ ਏਜ ਕਰੀਬ ਅੱਸੀ ਸਾਲ ਦੇ ਲਾਗੇ ਹੈ।
ਜੀ।
ਇਹਨਾਂ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ ਐਨ ਆਰ ਆਈ ਨੇ, ਆਸਟ੍ਰੇਲੀਆ ਰਹਿ ਰਹੇ।
ਅੱਛਾ ਜੀ।
ਸਰ, ਘਰੇ ਕੋਈ ਸਰਵੈਂਟ ਜਾਂ ਕਿਸ ਤਰ੍ਹਾਂ ਦਾ ਇਹ ਹੈ ਸੀਗਾ ਕੋਈ? ਨੌ
ਨਹੀਂ, ਰਾਤ ਸਮੇਂ ਕੋਈ ਸਰਵੈਂਟ ਇਹਨਾਂ ਦੇ ਘਰੇ ਨਹੀਂ ਸੀ।
ਠੀਕ ਠੀਕ।
ਹੁਣ।
ਮੁਕੱਦਮਾ ਚਾਰ ਸੌ ਸੱਠ ਆਈ ਪੀ ਸੀ ਤਹਿਤ ਨਵੀਂ ਜਿਹੜੀ ਬਣਦੀ ਹੈ, ਉਹਦੇ ਜੋ ਸੈਕਸ਼ਨ ਹੈ, ਮੈਂ ਕਿਹਾ ਸ਼ਾਇਦ ਤਿੰਨ ਸੌ ਇਕੱਤੀ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।